ਕਿਹੜਾ ਬੱਜਰ ਸੁੱਟੋ ਇੱਥੇ ਆਹ ਇਹ ਬੱਜਰ ਪਾ ਗਏ ਛੇਤੀ ਦਾ ਨਾ ਨਾ ਬੱਜਰ ਪਵਾ ਦਿੰਨੇ ਬੱਜਰ ਪਵਾ ਦਿੰਨੇ ਮੜੀ ਜੀ ਰੁਕ ਪਵਾ ਦੋ ਹਾਂ ਬੱਜਰ ਪਵਾ ਦਿੰਨੇ ਓ ਇੱਕ ਮਿੰਟ ਮਖਤਾਰ ਓ ਨਹੀਂ ਤੂੰ ਕਿੱਥੇ ਖਲੋਤਾ ਹਾਂ ਚਰਨਾ ਗੱਲ ਕਰ ਅੱਛਾ ਨਾ ਗੱਲ ਕਰ ਕੋਈ ਨਹੀਂ ਸਾਹਿਬ ਆਏ ਹਾਂ ਤੇ ਉਹ ਵੇਖਣਦੇ ਹਨ ਮੈਂਗਾ ਚੱਲ ਲਿਆ ਤੂੰ ਵੀ ਪਤਾ ਹੋ ਜਾਏਗਾ ਵੀ ਠੀਕ ਹੋ ਜਾਵੇ ਚੱਲ ਲੱਗਿਆ ਬੈਗ ਬੰਪਰ ਨੂੰ ਬੰਪਰ ਲਾਉਣ ਟਰਾਲੀ ਪਲਟ ਗਈ ਤੇ ਫੇਰ ਮੈਨੂੰ ਨਾ ਆਖੋ ਯਾਰ ਹਾ ਤੇਰਨ ਮੈਂ ਨਾ ਉੱਥੇ ਪੁਲ ਤੇ ਖੜਾ ਜਾ ਤੂੰ ਨਵਾਂ ਪੁਲ ਬਣਾਉਣ ਦੇ ਉੱਥੇ ਬੱਲਣਵਾਲ ਦੇ ਮੇਰੇ ਹਾਂ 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 ਉਹਦਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ ਰਹੀਆਂ ਨਾ ਚੜਦੀਆਂ ਦੀਆਂ ਨਹੀਂ ਦੇ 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 ਸੋ ਤੂੰ ਇਸ ਸਵੇਰੇ ਤੇ ਪੱਥਰ ਚੜਾਉ हां <laughs> सवेरे दो दो तीन ट्रक ਇੱਥੇ ਪੱਥਰ ਦੇ ਸਟਾਫ ਚਾਦੇ ਨਾ ਬਹੁਤ ਔਖਾ ਮੈਂ ਇੱਥੇ ਖੜਾ ਹਾਂ ਆ ਪਹਿਲਾਂ ਪੱਥਰ ਦਾ ਪ੍ਰਬੰਧ ਕਰਦਾ ਪੱਥਰ ਬਾਹਰ ਬੋਲਦੇ ਉੱਤੇ ਕਿਹਦੀ ਟਰਾਲੀ ਨਾਲ ਉਲਟ ਜੇ ਠੀਕ ਹੈ ਨਾ ਹਾਂ ਸਵੇਰੇ ਪੱਥਰ ਆਉਣਾ ਚਾਹੀਦਾ ਇੱਥੇ ਹਾਂ ਸਵੇਰੇ ਪੱਥਰ ਮੈਂ ਕੱਲ ਫੇਰ ਆਉਂਗਾ ਠੀਕ ਹੈ ਸਰ ਹਾਂ ਦੋਵੇਂ ਪਾਸੇ ਪੱਥਰ ਬਾਹਰੋ ਜਿਹੜੀਆਂ ਗੰਧੀਆਂ ਆਗੀਆਂ ਟਰਾਲੀਆਂ ਚੜ ਜਾਣ ਓਕੇ ਓਕੇ ਬਾਈ ਓਕੇ ਬਾਈ ਓਕੇ ਬਾਈ ਓਕੇ ਬਾਈ ਕਿਹੜਾ ਬੱਜਰ ਸੁੱਟੋ ਇੱਥੇ ਇੱਕ ਬੱਜਰ ਪਾ ਗਈ ਛੇਤੀ ਦਾ ਨਾ ਨਾ ਬੱਜਰ ਪਵਾ ਦਿੰਨੇ ਬੱਜਰ ਪਵਾ ਦਿੰਨੇ ਮੜੀ ਜੀ ਰੁਕ ਪਵਾ ਦੋ ਹਾਂ ਬੱਜਰ ਪਵਾ ਦਿੰਨੇ ਓ ਇੱਕ ਮਿੰਟ ਮਖ्तार ਓ ਨਹੀਂ ਤੂੰ ਕਿੱਥੇ ਖਲੋਤਾ ਹੱਜਾ ਹੋਰ ਨਾ ਗੱਲ ਕਰ ਇੱਕ ਵਾਰ ਚੱਲ ਅੱਜ ਨਾ ਗੱਲ ਕਰ ਕੋਈ ਨਹੀਂ ਪ੍ਰਤੀ ਸਾਹਿਬ ਆਏ ਹਾਂ ਤੇ ਉਹ ਵੇਖ ਰਹੇ ਹਨ ਕਿ ਮੈਂ ਕਾ ਚੱਲ ਲਿਆ ਦੂਗੀ ਪਤਾ ਹੋ ਜਾਏਗਾ ਕਿ ਠੀਕ ਹੋਣੀ ਤੇ ਪੈਸੇ ਲਾ ਦਿੰਦੇ ਚੱਲ ਲੱਗਿਆ ਬੈਗ ਬੰਪਰ ਨੂੰ ਬੰਪਰ ਲਾਉਂ ਟਰਾਲੀ ਪਲਟ ਗਈ ਤੇ ਫੇਰ ਮੈਨੂੰ ਨਾ ਆਖੋ ਯਾਰ ਹਟਿਆ ਨਾ ਮੈਂ ਨਾ ਇੱਥੇ ਪੁਲ ਤੇ ਖੜਾ ਜਾ ਤੂੰ ਨਵਾਂ ਪੁਲ ਬਣਾਉਣ ਦੇ ਉੱਥੇ ਬੱਲਣਵਾਲ ਦੇ ਨੇਰੇ ਹਾਂ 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 ਉਹਦਾ ਗੰਨੇ ਵਾਲੀਆਂ ਟਰਾਲੀਆਂ ਇੰਨੀਆਂ ਔਖੀਆਂ ਚੜ ਰਹੀਆਂ ਨਾ ਚੜਦੀਆਂ ਨਹੀਂ ਗਿਆ ਨਹੀਂ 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 ਸਰ ਤੂੰ ਇਸ ਸਵੇਰੇ ਇੱਥੇ ਪੱਥਰ ਸੜਾਉਂ ਆ ਸਵੇਰੇ ਦੋ ਦੋ ਤਿੰਨ ਟਰੱਕ ਇੱਥੇ ਪੱਥਰ ਦੇ ਸਟਾਹ ਵਿਚਾਰੇ ਦਾ ਬਹੁਤ ਔਕਾ ਮੈਂ ਇੱਥੇ ਖੜਾ ਆ ਆਪਾਂ ਪਹਿਲਾਂ ਪੱਥਰ ਦਾ ਪ੍ਰਬੰਧ ਕਰੋ ਪੱਥਰ ਬਹੁਤ ਬੋਲਦੇ ਉੱਤੇ ਕਿ ਇਹਦੀ ਟਰਾਲੀ ਨਾ ਉਲਟ ਜੇ ਠੀਕ ਹੈ ਨਾ ਹਾਂ ਸਵੇਰੇ ਪੱਥਰ ਹੋਣਾ ਚਾਹੀਦਾ ਇੱਥੇ ਹਾਂ ਸਵੇਰੇ ਪੱਥਰ ਮਗਾਈ ਮੈਂ ਕੱਲ ਫੇਰ ਆਉਂਗਾ ਹਾਂ ਦੋਵੇਂ ਪਾਸੇ ਪੱਥਰ ਬਾਦੋ ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ ਚੜ ਜਾਣ ਓਕੇ ਓਕੇ ਬਾਏ ਓਕੇ ਬਾਏ ਓਕੇ ਬਾਏ ਓਕੇ ਬਾਏ